ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਮੇਰੇ ਚੈਨਲ Guntaas Suit Collection ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਸੂਟਾਂ ਦੀ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਦੇਖਾਂਗੇ ਇੱਕ ਤਾਂ ਹੋਣੀ ਕਾਟਨ ਦੇ ਪ੍ਰਿੰਟ ਸੂਟ, ਦੁਪੱਟਾ ਸੂਟ ਹੋਣਗੇ, ਬਹੁਤ ਫਾਈਨ ਸਟੱਫ ਰਹੂਗਾ, ਵਿਦਆਊਟ ਲਾਈਨਿੰਗ ਰੈਡੀ ਹੋਣਗੇ। ਤੇ ਇੱਕ ਆਪਣੇ ਕੋਲੇ ਆਏ ਜੀ ਆਰੀ ਵਰਕ ਦੇ ਵਿੱਚ Organza ਜਾਰਜਟ ਔਰ ਆਪਣਾ ਕਾਟਨ ਸਟੱਫ ਦੇ ਉੱਪਰ ਆਰੀ ਵਰਕ ਦੇ ਵਿੱਚ ਰੈਡੀ ਨੇ ਸੂਟ। ਬਹੁਤ ਸੋਹਣੇ ਸਟੱਫ ਹੈਗਾ ਤੇ ਬਹੁਤ ਹੀ ਫਾਈਨ ਵਰਕ ਹੋਇਆ ਹੋਇਆ ਹੈਗਾ। ਆਓ ਦੇਖਦੇ ਹਾਂ ਅੱਜ ਦੇ ਇਹ ਸੂਟ। ਹਾਂਜੀ, ਇਹ ਆ ਗਿਆ ਜੀ ਆਪਣਾ ਕਾਟਨ ਦੁਪੱਟਾ ਸੂਟ ਦੇ ਵਿੱਚ, ਬਹੁਤ ਸੋਹਣਾ ਕਲਰ ਹੈ ਬਲੂ ਕਲਰ ਦੇ ਵਿੱਚ, ਬਹੁਤ ਫਾਈਨ ਸਟੱਫ ਰਹੂਗਾ, ਸਟੱਫ ਦੀ ਕੋਈ ਕੰਪਲੇਂਟ ਨਹੀਂ। ਬਾਟਮ ਆ ਜੂਗੀ, ਸ਼ਰਟ ਆ ਜੂਗੀ। ਇਹਦੇ ਆਪਣੀ ਕਾਟਨ ਦੁਪੱਟਾ ਸੂਟ ਦੇ ਕਾਫੀ ਆਰਡਰ ਆ ਰਹੇ ਸੀਗੇ ਤੇ ਆਪਾਂ ਪਿਛਲੇ ਸਟਾਕ ਨਾਲ ਦੇ ਵੀ ਆਰਡਰ ਕੀਤਾ ਹੋਇਆ, ਜਿਹੜਾ ਆਪਾਂ ਪਿਛਲੀ ਵੀਡੀਓ ਪਾਈ ਸੀ ਕਾਟਨ ਦੁਪੱਟਾ ਸੂਟ ਦੇ, ਉਹਨਾਂ ਚੋਂ ਵੀ ਕਾਫੀ ਆਰਡਰ ਆ ਰਹੇ ਸੀਗੇ। ਹਾਂਜੀ, ਇਹ ਆ ਗਈ ਸ਼ਰਟ। ਸ਼ਰਟ ਦੇ ਸਾਈਡ ਤੇ ਪੱਟੀ ਦਿੱਤੀ ਗਈ ਆ, ਉਹਨੂੰ ਤੁਸੀਂ ਕੱਟ ਕੇ ਡਿਜ਼ਾਈਨ ਕਰ ਸਕਦੇ ਹੋਗੇ। ਕਾਟਨ ਦਾ ਦੁਪੱਟਾ ਰਹੂਗਾ, ਪੂਰੀ 2.5 ਮੀਟਰ ਕੱਟ ਰਹੂਗੀ, ਖੁੱਲ੍ਹਣ ਡੁੱਲਾ ਦੁਪੱਟਾ ਰਹੂਗਾ। ਰੈਡੀ ਹੋ ਕੇ ਸੂਟ ਬਹੁਤ ਸੋਹਣੇ ਆਰਟੀਕਲ ਇਹ ਬਣਦੇ ਨੇ। ਸਮਰ ਵੇਅਰ ਸਟੱਫ ਹੈ, ਬਹੁਤ ਸੌਫਟ ਕਾਟਨ ਰਹੂਗੀ, ਬਹੁਤ ਸੋਹਣਾ ਦੁਪੱਟਾ ਹੈਗਾ। ਪ੍ਰਾਈਸ ਰਹੂਗਾ ਜੀ 1025। ਕਲਰ ਬਹੁਤ ਸੋਹਣਾ ਹੈਗਾ, ਮਸਟਰਡ ਜਿਹਾ ਸ਼ੇਡ ਆ ਗਿਆ। ਬਾਟਮ ਆ ਜੂਗੀ, ਬਾਟਮ, ਸ਼ਰਟ ਆ ਗਈ, ਇਹ ਆ ਗਈ ਜੀ ਆਪਣੀ ਸ਼ਰਟ ਤੇ ਦੁਪੱਟਾ ਆ ਜੂਗਾ। 2.5 ਮੀਟਰ ਕੱਟ ਦਾ ਦੁਪੱਟਾ ਰਹੂਗਾ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ, ਸਟੱਫ ਫਾਈਨ ਹੈਗਾ, ਦੁਪੱਟਾ ਪਿਓਰ ਮਲਮਲ ਕਾਟਨ ਦੇ ਵਿੱਚ ਰਹੂਗਾ। ਪ੍ਰਾਈਸ 1025। ਹਾਂਜੀ, ਇੱਕ ਇਹ ਕਲਰ ਆ ਗਿਆ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ। ਮੈਚਿੰਗ ਦੇ ਵਿੱਚ 2.5-2.5 ਮੀਟਰ ਕੱਟ ਹੋਊਗੀ ਇਹਨਾਂ ਦੀ। ਇਹ ਆ ਗਈ ਜੀ ਆਪਣੀ ਬਾਟਮ, ਬਾਟਮ ਆ ਗਈ, ਕਲਰ ਬਹੁਤ ਸੋਹਣਾ ਹੈਗਾ। ਸ਼ਰਟ ਆ ਗਈ, ਬਹੁਤ ਸੋਹਣਾ ਪ੍ਰਿੰਟ ਹੈ, ਦੇਖੋ ਬਹੁਤ ਹੀ ਪਿਆਰਾ ਕਲਰ ਹੈ। ਸਾਈਡ ਤੇ ਇਹਦੇ ਪੱਟੀ ਦਿੱਤੀ, ਇਹਨੂੰ ਤੁਸੀਂ ਕੱਟ ਕੇ ਡਿਜ਼ਾਈਨ ਕਰ ਸਕਦੇ ਹੋਗੇ। ਤੇ ਦੁਪੱਟਾ ਆ ਜਾਊਗਾ ਪਿਓਰ ਮਲਮਲ ਕਾਟਨ ਦੇ ਵਿੱਚ।
ਇਹ ਆ ਗਿਆ ਜੀ ਆਪਣਾ ਦੁਪੱਟਾ। ਪ੍ਰਾਈਸ ਰਹੂਗਾ 1025। ਹਾਂਜੀ, ਇੱਕ ਇਹ ਕਲਰ ਆ ਗਿਆ ਪਿੰਕ ਦੇ ਵਿੱਚ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਦੀ। ਬਾਟਮ ਆ ਜੂਗੀ, ਬਾਟਮ ਦਾ ਡਿਜ਼ਾਈਨ ਬਹੁਤ ਸੋਹਣਾ ਹੈਗਾ। ਸ਼ਰਟ ਆ ਜੂਗੀ, ਬਹੁਤ ਸੋਹਣਾ ਡਿਜ਼ਾਈਨ ਇਹਦਾ ਰੈਡੀ ਹੁੰਦਾ ਹੈਗਾ। ਇਹ ਆ ਗਈ ਜੀ ਆਪਣੀ ਸ਼ਰਟ ਔਰ ਇਹ ਆ ਜਾਏਗਾ ਜੀ ਦੁਪੱਟਾ। ਪ੍ਰਾਈਸ ਸੇਮ 1025। ਬਹੁਤ ਸੋਹਣਾ ਦੁਪੱਟਾ ਹੈਗਾ। ਸਾਈਡਾਂ ਤੇ ਫੋਰ ਸਾਈਡ ਬਾਟਮ ਨਾਲ ਦੀ ਡਿਜ਼ਾਈਨਿੰਗ ਹੈ, ਸੈਂਟਰ ਚੋਂ ਸ਼ਰਟ ਨਾਲ ਦਾ ਆ ਜਾਊਗਾ। ਬਹੁਤ ਸੋਹਣਾ ਆਰਟੀਕਲ ਰੈਡੀ ਹੁੰਦਾ ਹੈਗਾ। ਹਾਂਜੀ, ਇੱਕ ਇਹ ਬਹੁਤ ਸੋਹਣਾ ਕਲਰ ਆਇਆ ਹੈਗਾ, ਇਹ ਵਾਲਾ। ਇਹ ਆ ਗਈ ਜੀ ਆਪਣੀ ਸ਼ਰਟ, ਸ਼ਰਟ ਆ ਗਈ। ਇਹ ਆ ਗਿਆ ਆਪਣਾ ਦੁਪੱਟਾ, ਪਿਓਰ ਮਲਮਲ ਕਾਟਨ ਦੇ ਵਿੱਚ, ਪ੍ਰਾਈਸ 1025। ਬਹੁਤ ਸੋਹਣਾ ਦੁਪੱਟਾ ਹੈ, ਕਲਰ ਵੀ ਬਹੁਤ ਪਿਆਰਾ ਹੈਗਾ, ਸਟੱਫ ਵੀ ਫਾਈਨ ਰਹੂਗਾ। ਦੁਪੱਟੇ ਪੂਰੇ 2.5 ਮੀਟਰ ਕੱਟ ਦੇ ਰਹਿਣਗੇ, ਖੁੱਲ੍ਹੇ ਡੁੱਲੇ। ਹਾਂਜੀ, ਇਹ ਆ ਗਿਆ ਜੀ ਆਪਣਾ ਬਲੂ ਕਲਰ ਦੇ ਵਿੱਚ। ਆਪਾਂ ਪਹਿਲਾਂ ਇਹਦੇ ਨਾਲ ਦੇ ਪਾਏ ਸੀ pink, yellow colour, grey colour. ਇਹ ਆ ਗਿਆ ਜੀ ਬਲੂ ਕਲਰ ਦੇ ਵਿੱਚ। ਲਓ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ। ਸਾਰੇ ਵਿਦਆਊਟ ਲਾਈਨਿੰਗ ਬਣਨਗੇ, ਸਟੱਫ ਫਾਈਨ ਰਹਿਣਗੇ। ਇਹ ਆ ਗਿਆ ਜੀ ਦੁਪੱਟਾ। 2.5 ਮੀਟਰ ਕੱਟ ਦਾ ਦੁਪੱਟਾ ਰਹੂਗਾ। ਬਹੁਤ ਸੋਹਣਾ ਆਰਟੀਕਲ ਆਪਣਾ ਇਹ ਰੈਡੀ ਹੁੰਦਾ ਹੈਗਾ। ਪ੍ਰਾਈਸ 1025। ਇੱਕ ਇਹ ਆ ਗਿਆ ਜੀ ਮਸਟਰਡ ਸ਼ੇਡ ਦੇ ਵਿੱਚ, ਬਾਟਮ ਆ ਜੂਗੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਵੀ। ਸ਼ਰਟ ਆ ਜੂਗੀ, ਸ਼ਰਟ ਆ ਜੂਗੀ।
ਸਾਈਡ ਤੇ ਪੱਟੀ ਹੈਗੀ ਤੇ ਇਹ ਆ ਜਾਊਗਾ ਦੁਪੱਟਾ। ਇਹ ਆ ਗਿਆ ਜੀ ਦੁਪੱਟਾ। ਪ੍ਰਾਈਸ 1025। ਇੱਕ ਇਹ ਕਲਰ ਆ ਗਿਆ, ਨਵਾਂ ਜਿਹਾ ਸ਼ੇਡ ਆ ਗਿਆ, ਗੋਲਡਨ ਜਿਹਾ ਟੱਚ ਹੈਗਾ ਯੈਲੋ ਦੇ ਵਿੱਚ, ਗੋਲਡਨ ਜਿਹਾ ਸ਼ੇਡ ਹੈ, ਯੈਲੋ ਗੋਲਡਨ ਜਿਹਾ, ਬਹੁਤ ਸੋਹਣਾ ਕਲਰ ਹੈ ਇਹ ਵੀ। ਇਹਦੇ ਨਾਲ ਦਾ ਇੱਕ ਆਪਾਂ ਯੈਲੋ ਮਸਟਰਡ ਜਿਹਾ ਦੇਖਿਆ ਪਹਿਲਾਂ ਸ਼ੇਡ, ਇਹ ਉਸ ਤੋਂ ਵੀ ਹੋਰ ਕਲਰ ਆ ਗਿਆ। ਇਹ ਵਾਲਾ ਪ੍ਰਿੰਟ ਬਹੁਤ ਸੋਹਣਾ ਹੈਗਾ। ਇਹ ਨਵਾਂ ਜਿਹਾ ਸ਼ੇਡ ਆ, ਬਹੁਤ ਸੋਹਣਾ ਸ਼ੇਡ ਹੈਗਾ। ਲੋ ਜੀ, ਇਹ ਆ ਗਿਆ ਆਪਣਾ ਦੁਪੱਟਾ। ਪ੍ਰਾਈਸ 1025, ਸਟੱਫ ਫਾਈਨ ਰਹੂਗਾ, ਬਹੁਤ ਸੋਹਣਾ ਆਰਟੀਕਲ ਹੈ ਵੀ। ਹਾਂਜੀ, ਇਹ ਆ ਗਿਆ ਜੀ ਆਪਣਾ ਆਰੀ ਵਰਕ ਦੇ ਵਿੱਚ, ਵਿਸਕੋਸ Organza ਦੇ ਉੱਪਰ, ਸੋਬਰ ਔਰ ਪਾਰਟੀ ਵੇਅਰ ਲੁੱਕ ਦੇ ਵਿੱਚ ਹੈ। ਸੂਟ ਬਹੁਤ ਸੋਹਣਾ, ਪੂਰਾ ਹੈਵੀ ਡਿਜ਼ਾਈਨ ਆਊਗਾ ਸ਼ਰਟ ਦੇ ਫਰੰਟ ਤੇ। ਸ਼ਰਟ ਦਾ ਫਰੰਟ ਆ ਜਾਊਗਾ, ਵਰਕ ਦੀ ਪੂਰੀ ਫਿਨਿਸ਼ਿੰਗ ਰਹੂਗੀ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਸਲੀਵਸ ਦੇ ਉੱਪਰ ਆ ਜਾਊਗਾ, ਸਲੀਵਸ ਦੇ ਉੱਪਰ ਆਊਗਾ, ਸੇਮ ਹੀ ਆਪਣਾ ਬਾਟਮ ਦੇ ਉੱਪਰ ਆ ਜਾਏਗਾ, ਬਾਟਮ ਦੇ ਉੱਪਰ ਆ ਜਾਊਗਾ ਤੇ ਬਹੁਤ ਹੀ ਸੋਹਣਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਹੋਇਆ। ਪ੍ਰਾਈਸ ਰਹੂਗਾ ਜੀ 2100। ਫੋਰ ਸਾਈਡ ਦੁਪੱਟੇ ਤੇ ਫਲਾਰ ਆ ਜਾਣੀ ਹੈ, ਵਿਸਕੋਸ Organza ਦਾ ਹੀ ਦੁਪੱਟਾ ਰਹੂਗਾ। ਗ੍ਰੀਨ ਕਲਰ, ਮਹਿੰਦੀ ਕਲਰ ਬਹੁਤ ਹੀ ਸੋਹਣਾ ਹੈ। ਫੋਰ ਸਾਈਡ ਬਹੁਤ ਸੋਹਣਾ ਵਰਕ ਹੈਗਾ, ਵਰਕ ਦੀ ਫਿਨਿਸ਼ਿੰਗ ਵੀ ਬਹੁਤ ਫਾਈਨ ਰਹੂਗਾ, ਸਟੱਫ ਵੀ ਬਹੁਤ ਫਾਈਨ ਹੈ। ਸ਼ਰਟ ਦੇ ਫਰੰਟ, ਬਾਟਮ ਔਰ ਸਲੀਵਸ ਤੇ ਪਲੱਸ ਦੁਪੱਟੇ ਤੇ ਵਰਕ ਹੈ। ਪ੍ਰਾਈਸ ਰਹੂ 2100। ਹਾਂਜੀ, ਇੱਕ ਇਹ ਵੀ ਗ੍ਰੀਨ ਕਲਰ ਦੇ ਵਿੱਚ ਹੀ ਹੈ, ਵਿਸਕੋਸ Organza ਦੇ ਉੱਪਰ ਹੀ। ਇਹ ਆ ਗਿਆ ਜੀ, ਸ਼ਰਟ ਦੇ ਫਰੰਟ ਤੇ ਆ ਗਿਆ, ਫਰੰਟ ਤੇ ਆ ਜਾਊਗਾ, ਸਲੀਵਸ ਦੇ ਉੱਪਰ ਆਊਗਾ, ਵਰਕ ਦੀ ਫਿਨਿਸ਼ਿੰਗ ਰਹੂਗੀ, ਸਲੀਵਸ ਦੇ ਉੱਪਰ ਆ ਜਾਊਗਾ, ਬਾਟਮ ਦੇ ਉੱਪਰ ਵੀ ਆਏਗਾ।
ਇਹਦਾ ਵੀ ਪ੍ਰਾਈਸ ਰਹੂਗਾ ਜੀ 2100। ਬਹੁਤ ਸੋਹਣਾ ਦੁਪੱਟਾ ਹੈ, ਦੁਪੱਟੇ ਦੇ ਪੱਲਿਆਂ ਤੇ ਪੂਰਾ ਹੈਵੀ ਡਿਜ਼ਾਈਨ ਹੈ। ਥ੍ਰੈਡ ਨਾਲ ਆਰੀ ਵਰਕ ਕੀਤਾ ਹੈਗਾ, ਫੋਰ ਸਾਈਡ ਤੋਂ ਕਟ ਵਰਕ ਹੈਗਾ। ਵਿਸਕੋਸ Organza ਦਾ ਹੀ ਦੁਪੱਟਾ ਰਹੂਗਾ। ਇਹ ਆ ਗਿਆ ਜੀ ਯੈਲੋ ਕਲਰ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ, ਵਿਸਕੋਸ Organza ਦੇ ਉੱਪਰ ਹੀ। ਨੈਕ ਦੇ ਉੱਪਰ ਆ ਗਿਆ, ਪੂਰੇ ਫਰੰਟ ਤੇ ਫਲਾਰ ਆ ਜਾਣਗੇ। ਯੈਲੋ ਕਲਰ ਹੈ, ਸਲੀਵਸ ਦੇ ਉੱਪਰ ਆ ਜਾਊਗਾ। ਔਰ ਆ ਗਿਆ ਜੀ ਆਪਣਾ ਬਾਟਮ ਦੇ ਉੱਪਰ, ਤੇ ਬਹੁਤ ਹੀ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ ਹੈਗਾ, ਪੂਰਾ ਹੈਵੀ ਵਿਸਕੋਸ Organza ਦਾ ਹੀ ਦੁਪੱਟਾ ਰਹੂਗਾ। ਪ੍ਰਾਈਸ ਰਹੂਗਾ ਜੀ 2050। ਹਾਂਜੀ, ਇਹ ਆ ਗਿਆ ਜੀ ਕਾਟਨ ਦੇ ਉੱਪਰ, ਬਹੁਤ ਸੋਹਣਾ ਕਲਰ ਹੈਗਾ, ਬਹੁਤ ਫਾਈਨ ਸਟੱਫ ਰਹੂਗਾ ਕਾਟਨ ਦਾ, ਵਿਦਆਊਟ ਦੁਪੱਟਾ। ਦੁਪੱਟਾ ਤੁਸੀਂ ਐਕਸਟਰਾ ਤੋਂ ਰੈਡੀ ਕਰਵਾ ਸਕਦੇ ਹੋਗੇ। ਸ਼ਰਟ ਦੇ ਫਰੰਟ ਉੱਪਰ ਆ ਜਾਊਗਾ ਵਰਕ, ਫਰੰਟ ਤੇ ਸਾਰਾ ਹੈਵੀ ਵਰਕ ਹੈਗਾ। ਘੇਰੇ ਦੇ ਉੱਪਰ ਉੱਪਰ ਤੱਕ ਪੈਨਲ ਨੇ। ਸਲੀਵਸ ਦੇ ਉੱਪਰ ਆ ਜਾਊਗਾ, 5 ਮੀਟਰ ਕੱਟ ਰਹੂਗੀ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂ 1290, ਵਿਦਆਊਟ ਦੁਪੱਟਾ 1290। ਇੱਕ ਆ ਗਿਆ ਜੀ ਇਹ ਕਲਰ, ਪਿੰਕ ਜਿਹਾ ਕਲਰ ਆ ਗਿਆ। ਬਾਟਮ ਆ ਗਈ ਸੇਮ ਸਟੱਫ ਦੀ ਪਲੇਨ, ਸ਼ਰਟ ਦੇ ਉੱਪਰ ਆ ਜਾਊਗਾ ਵਰਕ, ਸ਼ਰਟ ਦੇ ਉੱਪਰ ਆ ਜਾਏਗਾ। ਸ਼ਰਟ ਦੇ ਫਰੰਟ ਤੇ ਸਾਰੇ ਤੇ ਬੂਟੀ ਹੈਗੀ, ਫਲਾਵਰ ਬਣਿਆ ਹੈਗਾ। ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1250। ਸਟੱਫ ਫਾਈਨ ਹੈ, ਪਿਓਰ ਕਾਟਨ ਦੇ ਵਿੱਚ। ਇਹ ਆ ਗਿਆ ਜੀ ਵਿਸਕੋਸ Organza ਦੇ ਵਿੱਚ ਗ੍ਰੀਨ ਕਲਰ, ਪੈਰਟ ਜਿਹਾ ਗ੍ਰੀਨ। ਪਹਿਲਾਂ ਆਪਾਂ ਦੇਖਿਆ ਮਹਿੰਦੀ ਗ੍ਰੀਨ, ਇਹ ਪੈਰਟ ਜਿਹਾ ਗ੍ਰੀਨ ਆ ਗਿਆ। ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਸ਼ਰਟ ਦਾ ਹੈਵੀ ਫਰੰਟ ਹੈ, ਨੈਕ ਆ ਗਿਆ, ਫਰੰਟ ਤੇ ਫਲਾਰ ਆ ਗਏ, ਸਲੀਵਸ ਦੇ ਉੱਪਰ ਆ ਜਾਊਗਾ।
ਸਲੀਵਸ ਦੇ ਉੱਪਰ ਆ ਜਾਊਗਾ। ਸੇਮ ਹੀ ਆਪਣਾ ਬਾਟਮ ਦੇ ਉੱਪਰ ਆ ਜਾਊਗਾ। ਬਾਟਮ ਦੇ ਉੱਪਰ ਤੇ ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ। ਪ੍ਰਾਈਸ ਰਹੂਗਾ ਜੀ 2100। ਇਹ ਆ ਗਿਆ ਆਪਣਾ ਦੁਪੱਟਾ। Four side cut work, centre ਦੇ ਵਿੱਚ ਵਰਕ ਆ ਜਾਊਗਾ। ਵਿਸਕੋਸ Organza ਦਾ ਦੁਪੱਟਾ ਰਹੂ। ਇੱਕ ਇਹ ਕਲਰ ਆ ਗਿਆ ਜੀ ਫਰੋਜ਼ੀ, ਆਪਣਾ ਡਾਰਕ ਫਰੋਜ਼ੀ, ਵਿਸਕੋਸ Organza ਦੇ ਉੱਪਰ ਹੀ। ਸ਼ਰਟ ਦਾ ਫਰੰਟ ਆ ਜਾਊਗਾ, ਫਰੰਟ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ, ਬਾਟਮ ਦੇ ਉੱਪਰ ਆ ਜਾਊਗਾ। ਇਹਦਾ ਆਪਾਂ ਪਹਿਲਾਂ ਮਹਿੰਦੀ ਗ੍ਰੀਨ ਦੇਖਿਆ ਸੀ ਕਲਰ, ਇਹ ਆ ਗਿਆ ਆਪਣਾ ਡਾਰਕ ਫਰੋਜੀ। ਸੇਮ ਹੀ ਦੁਪੱਟੇ ਦੇ ਪੱਲਿਆਂ ਤੇ ਹੈਗਾ ਹੈਵੀ ਡਿਜ਼ਾਈਨ ਪੂਰਾ, ਫੋਰ ਸਾਈਡ ਕਟ ਵਰਕ ਹੈਗਾ। ਪ੍ਰਾਈਸ ਰਹੂਗਾ 2100। ਸਟੱਫ ਫਾਈਨ ਰਹੂਗਾ। ਹਾਂਜੀ, ਇਹ ਆ ਗਿਆ ਆਪਣਾ ਜਾਰਜਟ ਦੇ ਵਿੱਚ, ਪੂਰਾ ਹੈਵੀ ਡਿਜ਼ਾਈਨ ਹੈਗਾ ਜਾਰਜਟ ਦੇ ਵਿੱਚ। ਸ਼ਰਟ ਦੇ ਫਰੰਟ ਤੇ ਪੈਨਲ ਨੇ, ਸ਼ਰਟ ਦੇ ਫਰੰਟ ਤੇ ਪੈਨਲ ਆ ਜਾਣਗੇ। ਘੇਰੇ ਦੇ ਉੱਪਰ ਆ ਜਾਊਗਾ ਵਰਕ, ਵਰਕ ਦੀ ਫਿਨਿਸ਼ਿੰਗ ਹੈ। ਆਰੀ ਵਰਕ ਪਲੱਸ ਮਸ਼ੀਨ ਵਰਕ ਹੈ ਇਹਦੇ ਵਿੱਚ। ਸਲੀਵਸ ਦੇ ਉੱਪਰ ਆ ਜਾਊਗਾ। ਪੂਰਾ ਹੈਵੀ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ ਬਣਿਆ ਹੋਇਆ ਹੈਗਾ। ਪੂਰਾ ਹੈਵੀ ਡਿਜ਼ਾਈਨਰ ਦੁਪੱਟਾ ਜਾਰਜਟ ਦੇ ਵਿੱਚ। ਫੋਰ ਸਾਈਡ ਵਰਕ ਹੈਗਾ, ਪੱਲਿਆਂ ਤੇ ਪੂਰਾ ਹੈਵੀ ਵਰਕ ਆ ਜਾਊਗਾ। ਇਹਦਾ ਪ੍ਰਾਈਸ ਰਹੂਗਾ ਜੀ 1850। ਇੱਕ ਇਹ ਆ ਗਿਆ ਜੀ Organza ਦੇ ਵਿੱਚ, ਵਾਈਨ ਸ਼ੇਡ ਦੇ ਵਿੱਚ ਹੈ ਇਹ ਵਾਲਾ। ਸ਼ਰਟ ਦਾ ਫਰੰਟ ਪੂਰਾ ਹੈਵੀ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਸੇਮ ਹੀ ਆਪਣਾ ਬਾਟਮ ਦੇ ਉੱਪਰ ਆ ਜਾਊਗਾ। ਦੁਪੱਟਾ ਜੋ ਫੋਰ ਸਾਈਡ ਫਲਾਰ ਨੇ, ਪ੍ਰਾਈਸ ਰਹੂਗਾ 2100। Four side cut work plus flower ਆ ਗਈ ਪੱਲਿਆਂ ਤੇ।
ਹਾਂਜੀ, ਇੱਕ ਹੀ ਆ ਗਿਆ ਆਪਣਾ ਕਾਟਨ ਸਟੱਫ ਦੇ ਵਿੱਚ, ਗਫਜਾ ਕਾਟਨ ਸਟੱਫ ਹੈ, ਵਿਦਆਊਟ ਲਾਈਨਿੰਗ ਹੈ, ਸੌਫਟ ਸਟੱਫ ਹੈਗਾ, ਵਿਦਆਊਟ ਲਾਈਨਿੰਗ ਬਣੂਗਾ। ਸ਼ਰਟ ਦੇ ਫਰੰਟ ਤੇ ਬਹੁਤ ਸੋਹਣਾ ਕਲਰ ਹੈਗਾ ਔਰ ਵਰਕ ਬਹੁਤ ਸੋਹਣਾ ਹੋਇਆ ਹੈਗਾ। ਘੇਰੇ ਦੇ ਉੱਪਰ, ਫਰੰਟ ਦੇ ਉੱਪਰ ਪੈਨਲ ਜਾਂਦੇ ਨੇ, ਸਲੀਵਸ ਦੇ ਉੱਪਰ ਆ ਜਾਊਗਾ। ਪ੍ਰਾਈਸ ਰਹੂਗਾ ਜੀ 1450, 1450। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਕਾਟਨ ਦੇ ਦੁਪੱਟਾ ਸੂਟ ਪਲੱਸ ਆਰੀ ਵਰਕ ਦੇ ਵਿੱਚ ਆਪਣਾ ਵਿਸਕੋਸ, Organza, ਜਾਰਜਟ ਤੇ ਕਾਟਨ ਦੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋਗੇ। ਇਹ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।